ਤੁਸੀਂ ਵੇਖ ਸਕਦੇ ਹੋ ਇਸ ਵੇਲੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਪੂਰੇ ਕ੍ਰਾਈਮ ਸੀਨ ਦਾ ਜਾਇਜ਼ਾ ਲਿੱਤਾ ਜਾ ਰਿਹਾ ਹੈ ਕਿ ਕਿੰਨਾ ਹਾਲਾਤਾਂ ਦੇ ਵਿੱਚ ਜਿਹੜਾ ਹੈ ਅੱਜ ਇਹ ਘਟਨਾ ਘਟੀ ਹੈ ਔਰ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਪੁਲਿਸ ਦੇ ਬਾਕੀ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਔਰ ਦੱਸਾਂ ਗਏ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਕਿ ਨਿਸ਼ਾਨ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਤੇ ਉੱਥੇ ਜਿਹੜਾ ਹੈ ਇਹ ਇੱਕ ਵੱਡਾ ਇਨਕਾਊਂਟਰ ਹੋਇਆ ਹੈ ਤਾਂ ਉਸ ਦੇ ਵਿੱਚ ਪੁਲਿਸ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ ਫੋਰੈਂਸਿਕ ਦੀਆਂ ਟੀਮਾਂ ਵੀ ਇੱਥੇ ਮੌਜੂਦ ਨੇ ਔਰ ਹੁਣ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਰਾਤ ਦਾ ਸਮਾਂ ਹੈ ਔਰ ਬੜੋ ਸਲੋਥ ਤੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਅਧਿਕਾਰੀਆਂ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਇੱਥੇ ਪਹੁੰਚੇ ਨੇ। ਔਰ ਉਹਨਾਂ ਵੱਲੋਂ ਜਿਹੜਾ ਹੈ ਇਸ ਵੇਲੇ ਇਨਵੈਸਟੀਗੇਸ਼ਨ ਤੇ ਕੀਤੀ ਗਈ ਹੈ ਔਰ ਜਿਹੜਾ ਹੈ মিডিਆ ਨਾਲ ਵੀ ਗੱਲਬਾਤ ਕਰਨਗੇ ਔਰ ਪੂਰੀ ਟੀਮ ਜਿਹੜੀ ਹੈ ਸੂਲੇ ਜਾਇਜਾ ਲੈ ਰਹੀ ਹੈ ਔਰ ਪੁਲਿਸ ਕਮਿਸ਼ਨਰ ਤੁਸੀਂ ਵੇਖੋ ਸਰਦਾਰ ਗੁਰਪ੍ਰੀਤ ਸਿੰਘ ਪੋਲਰ ਇਸ ਵੇਲੇ ਮੌਜੂਦ ਨੇ ਗੱਲਬਾਤ ਕਰਾਂਗੇ। ਸਰ ਕੀ ਮਾਮਲਾ ਹੈ ਜੀ? ਕਾਫੀ ਰਾਤ ਹੋ ਚੁੱਕੀ ਔਰ ਐਕਚੁਅਲੀ ਜਰਾ ਹੈ ਅ ਐਨਕਾਊਂਟਰ ਹੋਇਆ ਜੀ ਕੀ ਹੈ ਜੀ ਸਾਡੇ ਕੋਲ ਨੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਬਗਾਉਟ ਚੱਲ ਰਿਹਾ ਸੀਗਾ ਉਹਦੇ ਚੈਸੀ ਤਿੰਨ ਬੰਦੇ ਜਿਹੜੇ ਗ੍ਰਿਫਤਾਰ ਕੀਤੇ ਆ ਔਰ ਉਹਨਾਂ ਨੂੰ ਆਪਾਂ ਸਮਝ ਸਕਦੇ ਆ ਕਿ ਟੈਰਰਿਸਟ ਮੋਡਿਊਲ ਇੱਕ ਬਹੁਤ ਵੱਡਾ ਬਸਤ ਕੀਤਾ ਗਿਆ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਤਿੰਨ ਬੰਦੇ ਜਿਹੜੇ ਗ੍ਰਿਫਤਾਰ ਹੋਏ ਆ ਉਹਨਾਂ ਚ ਇੱਕ ਲਵ ਲਵਪ੍ਰੀਤ ਹੈ ਕਰਨਦੀਪ ਹੈ ਔਰ ਬੁੱਟਾ ਸਿੰਘ ਹੈ ਦੋ ਜਣੇ ਜਗਦੇਵ ਕਲਾਂ ਦੇ ਆ ਇੱਕ ਇਨਾਲਾ ਤਹਿਸੀਲ ਦੇ ਵਿੱਚ ਪਿੰਡ ਹੈ ਮੁਕਾਮ ਉਥੋਂ ਦਾ ਬੁੱਟਾ ਸਿੰਘ ਇਹਨਾਂ ਦੇ ਜਿਹੜੀ ਗ੍ਰਿਫਤਾਰੀ ਜਿਹੜੀ ਉਹਦੇ ਨਾਲ ਇਹ ਪੂਰੇ ਦਾ ਪੂਰਾ ਟੈਰਰਿਸਟ ਮੋਡਿਊਲ ਜਿਹੜਾ ਬਸਟ ਕੀਤਾ ਗਿਆ ਇਹਨਾਂ ਤੋਂ ਇੱਕ AK47 ਰਾਈਫਲ ਔਰ ਇੱਕ Glock 0.30 ਪਿਸਟਲ ਔਰ 0.32 ਹੋਰ ਦਾ ਹੋਰ ਪਿਸਟਲ ਇਹ ਤਿੰਨਾਂ ਤੋਂ ਅਲੱਗ-ਅਲੱਗ ਬਰਾਮਦ ਕੀਤਾ ਗਿਆ ਔਰ ਇਹ ਜਿਹੜਾ ਸਾਰਾ ਕੰਮ ਚਲਾ ਰਹੇ ਸੀ ਬਾਹਰ ਬੈਠੇ ਜਿਹੜੇ ਗੈਂਗਸਟਰ ਉਬਲਿਕ 테ਰਰਿਸਟ ਆਪਾਂ ਕਹਿ ਸਕਦੇ ਹੈਪੀ ਪਾਸੀਆਂ ਨਾਲ ਲਿੰਕ ਇਹਨਾਂ ਦੇ ਸਾਹਮਣੇ ਆਏ ਉਹਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੇ ਸੀ ਔਰ ਜੋ ਸਾਡੀ ਅ ਇਨਵੈਸਟੀਗੇਸ਼ਨ ਚ ਆਇਆ ਕਿ ਡਰੋਨ ਰਾਹੀਂ ਅਸਮਾਨ ਆਇਆ ਸੀ ਤੇ ਇਹਨਾਂ ਤੱਕ ਪਹੁੰਚਾਇਆ ਗਿਆ ਵਿੱਚ ਕਟਆਊਟ ਰੱਖੇ ਗਏ ਔਰ ਵਕ ਵਕ ਜਗ੍ਹਾ ਤੇ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਪੈਸੇ ਦੇ ਲਾਲਚ ਦੇ ਨਾਲ ਚਲਾਇਆ ਜਾ ਰਿਹਾ ਸੀਗਾ ਇਦੇ ਚ ਜਿਹੜੀ ਮੇਨ ਗੱਲ ਹੈ ਕਿ ਜਿਹੜਾ ਬੂਟਾ ਸਿੰਘ ਆਏ ਤੇ ਇਹਦਾ ਭਰਾ ਦੁਬਈ ਚ ਹੈਪੀ ਪਾਸਿਆਂ ਦੇ ਨਾਲ ਰਹਿੰਦਾ ਸੀ। ਔਰ ਉਸ ਤੋਂ ਬਾਅਦ ਇਹ ਸਟੈਬਲਿਸ਼ ਕੀਤੇ ਨੇ ਕੰਟੈਕਟਸ। ਔਰ ਉਸ ਤੋਂ ਬਾਅਦ ਜਿਹੜੇ ਪ੍ਰੀਤ ਤੇ ਦੂਜਾ ਕਰਮਦੀਪ ਹੈ ਇਹਨਾਂ ਨੂੰ ਵੀ ਬੂਟਾ ਸਿੰਘ ਨੇ ਹੀ ਇੰਟਰੋਡਿਊਸ ਕਰਾਇਆ। ਸੋ ਇਹਦੇ ਚ ਜਦੋਂ ਅੱਜ ਇਹਨਾਂ ਤੋਂ ਬਰਾਮਦੀ ਕਰਕੇ ਲੈ ਕੇ ਆ ਰਹੇ ਸੀ ਅਜਗਦੇਵ ਕਲਾ ਤੋਂ। ਤੋ ਰਸਤੇ ਚ ਇਹਨਾਂ ਨੇ ਕਿਹਾ ਕਿ ਅਸੀਂ ਸਾਨੂੰ ਪ੍ਰੋਬਲਮ ਆ ਰਹੀ ਹੈ। ਸਾਦੀ ਤੇ ਹੋਰ ਚੀਜ਼ਾਂ ਕਈ ਗੱਲਾਂ ਇਹਨਾਂ ਨੇ ਕੀਤੀਆਂ ਪੁਲਿਸ ਪਾਰਟੀ ਨੇ ਜਦੋਂ ਇੱਥੇ ਗੱਡੀ ਰੋਕੀ ਤਾਂ ਇਹਨਾਂ ਚੋਂ ਇੱਕ ਬੰਦੇ ਨੇ ਜਿਹੜਾ ਪਿਸਟਲ ਖੋਲਿਆ ਗੁਰਜੀਤ ਸਿੰਘ ਐਸਐਸ ਜਿਹੜਾ ਸਦਰ ਦਾ ਸਾਡਾ ਔਰ ਉਹੋ ਕੇ ਇੱਕ ਫਾਇਰ ਕੀਤਾ ਉੰਨੀ ਦੇਰ ਨੂੰ ਓਵਰ ਪਾਵਰ ਕਰ ਲਿਆ ਤੇ ਉੰਨੀ ਦੇਰ ਨੂੰ ਜਿਹੜਾ ਬਿੰਦਰਜੀਤ ਸਾਡੇ ਇੰਸਪੈਕਟਰ ਸੀਆਈਏ ਨੇ ਤੇ ਹਰਿੰਦਰ ਐਸਐਚਓ ਸਦਰ ਇਹਨਾਂ ਨੇ ਜਵਾਬੀ ਫਾਇਰ ਕੀਤਾ ਆਪਣੀ ਸੈਲਫ ਡਿਫੈਂਸ ਦੇ ਵਿੱਚ ਔਰ ਇਹਨਾਂ ਦੋਨਾਂ ਦੇ ਜਿਹੜੀ ਉਹ ਗੋਲੀ ਲੱਗੀ ਇਹਨਾਂ ਨੂੰ ਹਸਪਤਲ ਭੇਜ ਦਿੱਤਾ ਗਿਆ ਔਰ ਜਿਹੜਾ ਆਪਣੇ ਬਰਾਮਦਗੀ ਹੈ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਔਰ ਇਹਦੀ ਮੁੱਢਲੀ ਪੁੱਛਕੀ ਚ ਇਹ ਵੀ ਗੱਲ ਆਇਆ ਕਿ ਫਤੇਗੜ ਚੂੜੀਆਂ ਜਿਹੜਾ 3 ਤਰੀਕ ਨੂੰ ਇੱਕ ਆਵਾਜ਼ ਆਈ ਸੀ ਆਪਾਂ ਨੂੰ ਗੱਲ ਪਤਾ ਲੱਗੀ ਸੀ ਇਹਨਾਂ ਨੇ ਦੱਸਿਆ ਕਿ ਅਸੀਂ ਇੱਕ ਸਾਨੂੰ ਬਨ ਕੇ ਇੱਕ ਥੈਲਾ ਟਾਈਪ ਚੀਜ਼ ਦਿੱਤੀ ਗਈ ਸੀਗੀ ਤਾਂ ਉਹਨਾਂ ਨੇ ਦੱਸਿਆ ਸੀ ਕਿ ਜਦੋਂ ਵੀ ਕਿਸੇ ਸਰਫੇਸ ਨਾਲ ਚੀਜ਼ ਟਕਰਾਈਗੀ ਤਾਂ ਬਹੁਤ ਵੱਡੀ ਆਵਾਜ਼ ਆਏਗੀ ਜਿਸ ਨਾਲ ਕਿ ਸਨਸਨੀ ਫੈਲੇਗੀ ਸੋ ਉਹ ਵੀ ਚੀਜ਼ ਜਿਹੜੀ ਸਾਡੀ ਕਲੀਅਰ ਹੋ ਗਈ ਇਹਨਾਂ ਦਾ ਮੋਟਰਸਾਈਕਲ ਜਿਹੜਾ ਉਸ ਕ੍ਰਾਈਮ 'ਚ ਵੀ ਯੂਜ਼ ਹੋਇਆ ਵੈਸੇ ਵੀ ਇਹ ਯੂਜ਼ ਕਰ ਰਹੇ ਸੀ ਉਹ ਵੀ ਜਿਹੜਾ ਇਨਸੀਡੈਂਟ ਸਾਰਾ ਕਲੀਅਰ ਹੋਇਆ ਬਾਕੀ ਹੁਣ ਪੁਛਕਿਚ ਜਾਰੀ ਹੈ ਇਹਨਾਂ ਦਾ ਲੰਬਾ ਰਿਮਾਂਡ ਲੈ ਆਇਆ ਸੀ ਔਰ ਉਹਦੇ 'ਚ ਅੱਗੇ ਕਾਰਵਾਈ ਕਰਕੇ ਤੁਹਾਡੇ ਨਾਲ ਸਾਰੀ ਗੱਲ ਆਪਾਂ ਸ਼ੇਅਰ ਕਰਾਂਗੇ ਪਰਚੇ ਪਰਚੇ ਅগে ਪਹਿਲੇ ਕਿੱਥੇ ਕਿੱਥੇ ਪਰਚੇ ਹੈ ਕਾਦੇ ਕਾਦੇ ਪਰਚੇ ਦੇਖੋ ਲਵਪ੍ਰੀਤ ਦੇ ਖਿਲਾਫ ਐਂਡੀਪੀਐਸ ਦਾ ਇੱਕ ਪਰਚਾ ਹੈਗਾ ਉਹਦੇ ਨਾਲ ਇੱਕ ਹੋਰ ਸਾਥੀ ਵੀ ਸੀ ਬਾਕੀ ਦੋਵਾਂ ਦੇ ਖਿਲਾਫ ਅਜੇ ਪਰਚੇ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਬਾਕੀ ਇਹਦੇ ਚ ਜਿਹੜਾ ਯੂਏਪੀਏ ਐਕਟ ਵੀ ਲੱਗਿਆ ਹੋਰ ਵੀ ਜਿਹੜੇ ਅੱਜ ਵਾਲਾ ਇਹਦੇ ਸਨੇਚਿੰਗ ਵੀ 307 ਪੁਲਿਸ ਪਾਰਟੀ ਤੇ ਹਮਲਾ ਕਰਨਾ ਉਹ ਸਾਰੀਆਂ ਚੀਜ਼ਾਂ ਹੋਈਆਂ ਪਰ ਅਜੇ ਟੂ अर्ਲੀ ਹੈ ਕਿਉਂਕਿ ਬਹੁਤ ਡੀਪ ਰੂਟਡ ਸਾਡਾ ਮੋਡਿਊਲ ਹੈ ਟੈਰਰ ਮੋਡਿਊਲ ਇਹਦੇ ਤੇ ਹੋਰ ਵੀ ਅਸੀਂ ਕੰਮ ਕਰਾਂਗੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਰ ਉਹ ਪੁਲਿਸ ਪਾਰਟੀ ਸਰ ਸੁਰੱਖਿਤਾ ਸਾਰੀ ਸੇਫ ਹੈ ਹਾਂਜੀ ਉਹ ਸੇਫ ਨੇ ਰਮਾਤਮਾ ਦੀ ਮਿਹਰ ਰਹੀ ਉਹਨਾਂ ਦੇ ਨਹੀਂ ਕੋਈ ਇਹੋ ਜਿਹਾ ਹੋਇਆ ਪਰ ਫਾਇਰ ਜਰੂਰ ਹੋਇਆ ਉਹਨਾਂ ਵੱਲ ਵੀ ਤਾਂ ਪਰ अदरवाइज ਠੀਕ ਨੇ ਸਰ ਇਹ ਕਿੰਨੇ ਪਰਚੇ ਪੁਰਾਣੇ ਹਨ ਤੇ ਨਹੀਂ ਜਿਸ ਤਰ੍ਹਾਂ ਹੈਪੀ ਪੱਛੀਆਂ ਕੋਲੋਂ ਟ੍ਰੇਨਿੰਗ ਲੈ ਕੇ ਆਇਆ ਸੀ ਜੀ ਟ੍ਰੇਨਿੰਗ ਵਾਲੀ ਗੱਲ ਕੋਈ ਅਜੇ ਨਹੀਂ ਸਾਹਮਣੇ ਆਈ ਦੇਖੋ ਇਹ ਤਾਂ ਮਤਲਬ ਇਹਨਾਂ ਦਾ ਲਿੰਕ ਐਸਟੈਬਲਿਸ਼ ਹੋਇਆ ਕਮਿਊਨੀਕੇਸ਼ਨ ਹੈਗੀ ਹੈ ਉਹਦੇ ਕਰਕੇ ਹੀ ਸਾਰਾ ਇਹ ਜਿਹੜਾ ਅੱਗੇ ਤੋਂ ਅੱਗੇ ਚਲਾ ਰਹੇ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਨਵੇਂ ਸਾਡੇ ਯੂਥ ਨੇ ਮੈਂ ਤੁਹਾਡੇ ਨਾਲ ਹੀ ਇਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਅਸੀਂ ਛੋਟੇ ਜਿਹੇ ਲਾਲਚ ਪਿੱਛੇ ਆਪਣੀ ਲਾਈਫ ਖਰਾਬ ਕਰ ਲੈਂਦੇ ਆ ਔਰ ਇਹੋ ਜੇ ਕੰਮਾਂ ਚ ਬਹਿਕਾਵਿਆਂ ਚ ਆ ਕੇ ਇਹੋ ਜੇ ਕੰਮ ਕਰਦੇ ਆ ਇਹਨਾਂ ਨੂੰ ਇਸ ਗੱਲ ਤੋਂ ਸਬਕ ਲੈਣਾ ਚਾਹੀਦਾ ਕਿ ਉਹ ਸਾਰੇ ਬੈਠੇ ਲੋਕ ਇਹਨਾਂ ਨੂੰ ਯੂਜ਼ ਕਰ ਰਹੇ ਅੱਛਾ ਸਰ ਉਸ ਤੋਂ ਕਿਹਾ ਗਿਆ ਸੀ ਕਿ ਇਹ ਅਫਵਾਹ ਹੈਗਾ ਦਾ ਬਲਾਸਟ ਨਹੀਂ ਹੈ ਕਿ ਉਸ ਵੇਲੇ ਜਦੋਂ ਤੁਸੀਂ ਆਏ ਸੀ ਕਿਹਾ ਗਿਆ ਸੀ ਤੋਂ ਦੇ ਵਿੱਚ ਫਿਰ ਕੀ ਤਸਦੀਕ ਹੋਇਆ ਦੇ ਵਿੱਚ ਉਹ ਇਹੀ ਕਹਿੰਦੇ ਅਸੀਂ ਕੋਈ ਦੇਖਿਆ ਨਹੀਂ ਇਹਨਾਂ ਨੂੰ ਇੱਕ ਬੰਨ ਕੇ ਚੀਜ਼ ਜੀ ਦਿੱਤੀ ਗਈ ਸੀ ਉਹ ਕਹਿੰਦਾ ਵੀ ਤੁਸੀਂ ਜਿੱਥੇ ਵੀ ਗਰੇਗੀ ਚੀਜ਼ ਉਥੇ ਬਹੁਤ ਵੱਡੀ ਆਵਾਜ਼ ਆਏਗੀ ਜੋ ਇਹਨਾਂ ਨੂੰ ਦੱਸਿਆ ਗਿਆ ਅਜੇ ਹੋਰ ਇਹਨਾਂ ਦੀ ਪੁੱਛੀ ਅੱਛੇ ਅੱਛੇ ਕਰਾਂਗੇ ਉਹਦੇ ਵਿੱਚ ਆਪਾਂ ਹੋਰ ਤੁਹਾਡਾ ਖੁਲਾਸਾ ਕੱਲ ਫੇਰ ਆਪਾਂ ਹੁਣ ਸਰ ਤਿੰਨ ਤਿੰਨ ਮੇਰੇ ਨੇ 1.47 ਮਿਲਿਆ ਤਿੰਨ ਇੱਕ ਇੱਕ 1.47 ਜੀ ਇੱਕ ਗਲੌਕ ਪਿਸਟਲ ਹੈ 0.30 ਬੋਰ ਦਾ ਔਰ ਇੱਕ 0.32 ਬੋਰ ਦਾ ਪਿਸਟਲ ਹੈ ਸਰ ਇੱਕ ਗ੍ਰਿਫਤਾਰੀ ਸਰ ਕਿਸ ਇਲਾਕੇ ਤੋਂ ਐਸੀ ਨਾਮੀ ਹੈ ਜੀ ਇਹਨਾਂ ਦੀ ਸਰ ਗ੍ਰਿਫਤਾਰੀ ਦਾ ਅਸਲ ਸਰ ਕਿਸ ਇਲਾਕੇ ਤੋਂ ਕੀਤਾ ਸੀਗਾ ਤੁਸੀਂ ਮੈਂ ਤੁਹਾਨੂੰ ਦੱਸਿਆ ਨਾ ਇਹ ਤਾਂ ਜਗਦੇਵ ਕਲਾਂ ਤੋਂ ਹੀ ਆ ਰਹੇ ਸੀ ਕਿ ਉਹ ਆਪਣਾ ਉਹਦਾ ਪਿੰਡ ਜਿਹੜਾ ਮੁਕਾਮ ਮਕਾਮ ਪਿੰਡ ਜਿਹੜਾ ਨਾਲਾ ਤਹਿਸੀਲ ਚ ਉਹ ਸਾਰੇ ਦਿਹਾਤੀ ਅੰਮ੍ਰਿਤਸਰ ਦੇ ਰਹਿਣ ਰੂਰਲ ਦੇ ਏਰੀਏ ਦੇ ਰਹਿਸ਼ੀ ਨੇ ਇਹ ਅਸੀਂ ਸਾਰੀ ਬਾਕੀ ਆਪਾਂ ਕੱਲ ਨੂੰ ਕਿਉਂਕਿ ਬਾਕੀ ਵੀ ਸਾਰੇ ਤੁਹਾਡੇ ਪ੍ਰੈਸ ਵਾਲਿਆਂ ਨੂੰ ਵੀ ਬਰੀਫ ਕਰਾਂ ਕੱਲ ਆਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਪਰ ਤੁਹਾਡਾ ਇੱਕ ਵਾਰ ਗੱਲ ਕਰਨੀ ਬੜੀ ਜ਼ਰੂਰੀ ਸੀ ਕਿਉਂਕਿ ਮੌਕੇ ਦੇ ਉੱਤੇ ਸਾਰੀ ਚੀਜ਼ ਤੁਸੀਂ ਇੱਕ ਵਾਰ ਆਪ ਵੀ ਦੇਖਣਾ ਚਾਹੋਗੇ ਤੇ ਇਸ ਕਰਕੇ ਮੈਂ ਅਸੀਂ ਆ ਕੇ ਤੁਹਾਨੂੰ ਇੱਥੇ ਬਰੀਫ ਕੀਤਾ ਬਾਕੀ ਕੱਲ ਨੂੰ ਆਪਾਂ ਸਵੇਰੇ ਦੇ ਟਾਈਮ ਪੀਸੀ ਪੂਰੀ ਡਿਟੇਲ ਕਰਾਂਗੇ 47 ਮਿਲਣਾ ਕਿੰਨਾ ਖਤਰਨਾਕ ਕਿਉਂਕਿ ਅਕਸਰ ਗਲੌਕ ਤਾਂ ਕੰਸੀਮੀ ਤਰ੍ਹਾਂ ਦਾ ਸੀ ਪਹਿਲੀ ਵਾਰ ਅੰਮ੍ਰਿਤਸਰ ਪੁਲਿਸ ਦੀ ਕਾਮਯਾਬੀ ਵੀ ਇਹਨੂੰ ਅਸੀਂ ਕਹਾਂਗੇ ਕਿ ਇਹ ਬਹੁਤ ਵੱਡੀ ਕਾਮਯਾਬੀ ਹੈ ਜੀ ਔਰ ਬੇਸਿਕਲੀ ਜਿਹੜਾ ਡਰੋਨਸ ਦੇ ਉੱਤੇ ਜਿਹੜੇ ਵੱਡੇ ਡਰੋਨ ਨੇ ਉਹਦੇ ਰਾਹੀਂ ਇਹ ਚੀਜ਼ਾਂ ਆ ਰਹੀਆਂ ਪਹਿਲਾਂ ਵੀ ਇਹਦੇ ਬਾਰੇ ਇਨਪੁਟ ਆਇਆ ਔਰ ਇਹਨੂੰ ਅੱਗੇ ਅਸੀਂ ਕੈਰੀ ਫਾਰਵਰਡ ਕਰਾਂਗੇ ਸਾਡੇ ਕੋਲ ਹੋਰ ਵੀ ਵੱਡੀਆਂ ਲੀਡਸ ਨੇ ਇਸ ਕੰਮ ਤੇ ਉਹਦੇ ਤੇ ਇੱਕ ਹੋਰ ਕੰਮ ਕਰਾਂਗੇ ਕਿੰਨੇ ਕ ਬੰਦੇ ਹਾਲੇ ਕਿ ਕਿੰਨੇ ਕ ਬੰਦੇ ਜਿਹੜੇ ਨੇ ਇਨਵੋ ਇਸ ਤਰ੍ਹਾਂ ਦੇ ਕੰਮ ਕਰ ਰਿਹਾ ਪੁਲਿਸ ਫੜ ਵੀ ਰਹੀ ਹੈ ਬੰਦੇ ਲੇਕਿਨ ਲਗਾਤਾਰ ਹਰ ਵਾਰ ਨਵਾਂ ਨਾਮ ਆ ਜਾਂਦਾ ਤੋਂ ਮੈਂ ਤਾਂ ਤੁਹਾਨੂੰ ਅੱਗੇ ਦੱਸਿਆ ਵੀ ਉਹ ਪੈਸੇ ਦੇ ਲਾਲਚ ਵਿੱਚ ਜਾਂਦਾ ਪਹਿਲਾਂ ਆਪਾਂ ਜਿਹੜੇ 12 ਲੋਕ ਫੜੇ ਗਏ ਸੀ ਉਹ ਵੀ ਇਸੇ ਤਰ੍ਹਾਂ ਸੀਗੇ ਕਿ ਜਿਹੜਾ ਲਾਲਚ ਦੇ ਵਿੱਚ ਪੈਸੇ ਦੇ ਬਹਿਕਾਵੇ ਚ ਆ ਕੇ ਤੇ ਉਹ ਕੰਮ ਕਰਦੇ ਰਹੇ ਉਹਦੇ ਚ ਅਜੇ ਤੱਕ ਤਾਂ ਜਿੰਨਾ ਨੈਟਵਰਕ ਸੀਗਾ ਹੁਣ ਤੱਕ ਸਾਰੇ ਕੇਸ ਆਪਣੇ ਟ੍ਰੇਸ ਨਹੀਂ ਜੀ ਔਰ ਅੱਗੇ ਵੀ ਜਿਹੜਾ ਸਾਡਾ ਆ ਪੂਰਾ ਇਦਾਂ ਹੀ ਅਸੀਂ ਸ਼ਿਕੰਜਾ ਰੱਖਾਂਗੇ ਔਰ ਜਿਹੜਾ ਵੀ ਬੰਦਾ ਇਹੋ ਜੀ ਆਏਗਾ ਉਹਦੇ ਖਿਲਾਫ ਸਖਤ ਕਾਰਵਾਈ ਆਪਾਂ ਕੀਤੀ ਵੀ ਆ ਤੇ ਅੱਗੇ ਵੀ ਕਰਾਂਗੇ ਸਰ ਅੰਮ੍ਰਿਤਸਰ ਦੇ ਲੋਕ ਬੜੇ ਸਹਿਮੀ ਹੁੰਦੇ ਡਰੇ ਨਹੀਂ ਕੋਈ ਸੈਮਨ ਵਾਲੀ ਗੱਲ ਹੀ ਨਹੀਂ ਜੀ ਅਸੀਂ ਸਾਰਾ ਦਿਨ ਲੋਕਾਂ ਨਾਲ ਸੰਪਰਕ ਮੀਟਿੰਗਾਂ ਕਰਦੇ ਆ ਮੈਂ ਆਪ ਜਾ ਰਿਹਾ ਹਰ ਜਗ੍ਹਾ ਕਿਸੇ ਨੇ ਕੋਈ ਇਦਾਂ ਦੀ ਗੱਲ ਨਹੀਂ ਮੈਨੂੰ ਕੀਤੀ ਔਰ ਮੈਂ ਇਹ ਗੱਲ ਗੁਰੂ ਨਗਰ ਦੇ ਸਾਰੇ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਉਹਨਾਂ ਦੀ ਸੁਰੱਖਿਆ ਸਾਡੇ ਵਾਸਤੇ ਸਭ ਤੋਂ ਮਹੱਤਵਪੂਰਨ ਹੈ ਔਰ ਟਾਪ ਪ੍ਰਾਇਰੀਟੀ ਹੈ ਔਰ ਕੋਈ ਕਿਸੇ ਨੂੰ ਇਦਾਂ ਦਾ ਸਿਰ ਨਹੀਂ ਚੁੱਕਣ ਦਿੱਤਾ। ਸ਼ਰਤੀ ਇਨਫੋਰਸਰ ਸਰ ਕੋਈ ਚੇਤਾਵਨੀ ਦੇਣਾ ਚਾਹੂਗਾ। ਯਾਰ ਚੇਤਾਵਨੀ ਬੜੀ ਕਲੀਅਰ ਹੈ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਆ ਔਰ ਮੈਂ ਯੰਗਸਟਰਸ ਨੂੰ ਜੋ ਕਹਿਣਾ ਚਾਹੁੰਦਾ ਵੀ ਆਪਣੀਆਂ ਜ਼ਿੰਦਗੀਆਂ ਇਦਾਂ ਨਾ ਖਰਾਬ ਕਰੋ ਲੋਕਾਂ ਦੇ ਪਹਿਕਾ ਫਿਚਾ ਨਹੀਂ। ਪੁਲਿਸ ਕਮਿਸ਼ਨਰ ਅਸਲ ਵਿੱਚ ਮੌਕੇ ਤੇ ਮੌਜੂਦ ਨਹੀਂ ਤੇ ਉਹਨਾਂ ਵੱਲੋਂ ਜਿਹੜਾ ਹੈ ਸਾਰੀ ਬ੍ਰੀਫਿੰਗ ਹੋਤੀ ਹੀ ਹੈ ਔਰ ਫਿਰ ਮਲੇ ਪੁਲਿਸ ਅਧਿਕਾਰੀ ਮੌਜੂਦ ਨੇ। ਤਾ ਇਹ ਤੁਸੀਂ ਵੇਖੋ ਕਿ ਇਸ ਵੇਲੇ ਜਿਹੜਾ ਹੈ ਇੱਥੇ ਪੁਲਿਸ ਕਮਿਸ਼ਨਰ ਵੱਲੋਂ ਖੁਲਾਸਾ ਵੀ ਕੀਤਾ ਗਿਆ ਹੈ ਪਰ ਵੱਡਾ ਸਵਾਲ ਹੈ ਕਿ ਆਖਿਰਕਾਰ ਹੈਪੀ ਪਛੀਆਂ ਦਾ ਜਾਲ ਕਿੰਨਾ ਵੱਡਾ ਹੈ ਅੱਜ ਦਿਨ ਇਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਨੇ ਲੇਕਿਨ ਹੁਣ ਗੱਲ ਏਕੇ 47 ਤੱਕ ਪਹੁੰਚ ਚੁੱਕੀ ਹੈ ਡਰੋਨ ਰਾਹੀ AK47 ਆਈ ਹੈ ਔਰ ਪੁਲਿਸ ਫੋਲੋਅਰਸ ਮਾਮਲੇ ਦੇ ਵਿੱਚ ਦੋਸ਼ੀ ਗ੍ਰਿਫਤਾਰ ਵੀ ਕੀਤੇ ਗਏ ਨੇ ਔਰ ਅੰਮ੍ਰਿਤਸਰ ਪੁਲਿਸ ਦਾ ਕਹਿਣਾ ਹੈ ਕਿ ਹੋਰ ਵੱਡੇ ਖੁਲਾਸੇ ਕੀਤੇ ਜਾਣਗੇ ਤੇ ਡਰੋਨ ਰਾਹੀ ਜੋ ਮੂਵਮੈਂਟ ਹੋ ਰਹੀ ਹੈ ਹੁਣ ਹਥਿਆਰਾਂ ਤੱਕ ਵੀ ਪਹੁੰਚਦੀ ਨਜ਼ਰ ਆਈ ਤੇ ਵੱਡਾ ਐਨਕਾਊਂਟਰ ਅੰਮ੍ਰਿਤਸਰ ਵਿੱਚ ਹੋਇਆ ਜਿਸ ਦੀ ਡਿਟੇਲ ਤੁਹਾ ਨਾਲ ਸਾਂਝੀ ਕੀਤੀ ਹੈ ਕੈਮਰਾਮੈਨ ਅਰਜ ਦੇ ਨਾਲ ਸੁਮੇਤ ਖੰਨਾ ਗ੍ਰੇਟ ਪੰਜਾਬ ਟੀਵੀ ਅੰਮ੍ਰਿਤਸਰ